ਪਿਛਲੇ ਕਈ ਦਿਨਾਂ ਤੋਂ ਹਲਕਾ ਬਸੀ ਪਠਾਣਾਂ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੂੰ ਬਸੀ ਪਠਾਣਾ ਨਗਰ ਕੌਂਸਲ ਦੇ ਬਾਰੇ ਕਈ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਦੇ ਚੱਲਦਿਆਂ ਜਦੋਂ ਵਿਧਾਇਕ ਸਾਹਿਬ ਨੇ ਨਗਰ ਕੌਂਸਲ ਦੇ ਦਫ਼ਤਰ ਵਿਖੇ ਛਾਪਾ ਮਾਰਿਆ ਤਾਂ ਉੱਥੇ ਉਹਨਾਂ ਨੇ ਪਾਇਆ ਕਿ ਮੌਕੇ ਤੇ ਕਈ ਅਫਸਰ ਵੀ ਗੈਰ ਹਾਜ਼ਰ ਨੇ ਅਤੇ ਕਲਰਕ ਵੀ ਗੈਰ ਹਾਜ਼ਰ ਹੈ। ਅਤੇ ਜਦੋਂ ਸਟੋਰ ਦੀ ਚੈਕਿੰਗ ਕੀਤੀ ਗਈ ਤਾਂ ਉੱਥੇ ਸਟਰੀਟ ਲਾਈਟਾਂ ਅਤੇ ਉਹ ਵਰਦੀਆਂ ਪਈਆਂ ਸੀ ਜੋ ਕਿ ਸਰਦੀਆਂ ਦੇ ਵਿੱਚ ਠੰਡ ਤੋਂ ਕਾਮਿਆਂ ਨੂੰ ਬਚਾਉਣ ਦੇ ਲਈ ਵੰਡੀਆਂ ਜਾਣੀਆਂ ਸੀ। ਪਰ ਦੂਜੇ ਪਾਸੇ ਜਦੋਂ ਨਗਰ ਕੌਂਸਲ ਨੂੰ ਇਸ ਚੀਜ਼ ਦੀ ਸ਼ਿਕਾਇਤ ਕੀਤੀ ਜਾਂਦੀ ਸੀ ਕਿ ਸਾਡੀ ਸਟਰੀਟ ਲਾਈਟ ਖਰਾਬ ਹੈ, ਤਾਂ ਉਹ ਇਹ ਕਹਿ ਕੇ ਪੱਲਾ ਝਾੜ ਲੈਂਦੇ ਸੀ ਕਿ ਸਾਡੇ ਕੋਲ ਤਾਂ ਸਮਾਨ ਹੀ ਮੌਜੂਦ ਨਹੀਂ, ਅਤੇ ਅਸਲ ਦੇ ਵਿੱਚ ਉਹ ਸਮਾਨ ਸਟੋਰਾਂ ਦੇ ਵਿੱਚ ਪਿਆ ਸੜ ਰਿਹਾ ਏ। ਤਾਂ ਇਹ ਸਭ ਦੇਖ ਕੇ ਵਿਧਾਇਕ ਸਾਹਿਬ ਨੇ ਮੌਕੇ ਤੇ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ।
ਹਾਂਜੀ ਸਰ, ਅੱਜ ਦੀ ਜੋ ਇੱਥੇ ਚੈਕਿੰਗ ਕੀਤੀ ਗਈ ਹੈ ਤੇ ਕੀ ਕਹਿਣਾ ਚਾਹੋਗੇ?
ਬਹੁਤ ਦਿਨਾਂ ਤੋਂ ਜਿਹੜੀ ਗੱਲ ਸਾਹਮਣੇ ਆ ਰਹੀ ਸੀ, ਪਹਿਲਾਂ ਵੀ ਅਸੀਂ ਆਏ ਹਾਂ, ਕਈ ਵਾਰ ਹਦਾਇਤ ਕੀਤੀ ਗਈ ਹੈ ਕਰਮਚਾਰੀਆਂ ਨੂੰ ਕਿ ਤੁਸੀਂ ਡਿਊਟੀ ਤੇ ਆਪਣੇ ਪ੍ਰੋਪਰ ਰਿਹਾ ਕਰੋ, ਪਰ ਨਹੀਂ ਸੀਗਾ। ਤੇ ਕਈ ਦਿਨ ਤੋਂ ਸ਼ਿਕਾਇਤ ਈਓ ਸਾਹਿਬ ਦੀ ਤੇ ਹੋਰ ਮੁਲਾਜ਼ਮਾਂ ਦੀ ਆ ਰਹੀ ਸੀ। ਅੱਜ ਮੈਂ ਜਦੋਂ ਆ ਕੇ ਦੇਖਿਆ ਤਾਂ ਈਓ ਸਾਹਿਬ ਤਾਂ ਸੁਬਾਹ ਤੋਂ ਆਏ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ ਕਿੱਥੇ ਨੇ। ਤੇ ਮੈਂ ਮੁਲਾਜ਼ਮਾਂ ਨੂੰ ਪੁੱਛਿਆ, ਉਹ ਕਹਿੰਦੇ ਸੁਬਾਹ ਦੇ ਹੀ ਨਹੀਂ ਆਏ ਉਹ, ਬਿਨਾਂ ਕੋਈ ਇਨਫੋਰਮੇਸ਼ਨ, ਬਿਨਾਂ ਆਪਣਾ ਜਿੱਥੇ ਦਿਲ ਕਰਦਾ। ਤੇ ਵੈਸੇ ਵੀ ਉਹ ਲੇਟ ਆਉਂਦੇ ਨੇ ਸਵੇਰੇ ਤੇ ਟਾਈਮ ਨਾਲ ਚਲੇ ਜਾਂਦੇ ਨੇ ਪਹਿਲੇ ਟਾਈਮ ਤੋਂ ਪਹਿਲਾਂ। ਸੋ ਇਹਦੇ ਨਾਲ ਸਾਡੇ ਲੋਕਾਂ ਨੂੰ ਬਹੁਤ ਦਿੱਕਤ। ਅੱਜ ਕਈ ਲੋਕ ਮੇਰੇ ਕੋਲ ਆਏ ਜਿਨ੍ਹਾਂ ਨੂੰ ਉਹਦੇ ਪ੍ਰੋਬਲਮ ਪ੍ਰੋਬਲਮ ਕ੍ਰੀਏਟ ਹੋਈ। ਸੋ ਮੈਂ ਆ ਕੇ ਦੇਖਿਆ ਜਦੋਂ ਨਹੀਂ ਸੀਗੇ ਤੇ ਨੋਟ ਵੀ ਲਿਖ ਕੇ ਦਿੱਤਾ ਮੈਂ ਕਿ ਜਿਹੜੀ ਬਣਦੀ ਕਾਰਵਾਈ ਕੀਤੀ, ਕਿਉਂਕਿ ਇੱਕ ਵਾਰ ਦਾ ਕੰਮ ਨਹੀਂ, ਮੈਂ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਬਹੁਤ ਵਾਰ ਇਹ ਕੰਮ ਹੋਇਆ। ਇਸੇ ਬੈਠੇ ਬੈਠੇ ਗੱਲਾਂ ਕਰਦੇ ਸੀ, ਜਦੋਂ ਲਾਈਟਾਂ ਦੀਆਂ ਗੱਲਾਂ ਹੋਣ ਲੱਗੀਆਂ, ਕੌਂਸਲਰ ਸਾਹਿਬ ਲਾਈਟਾਂ ਦੀਆਂ ਗੱਲਾਂ ਲੱਗੀ ਕਰਨ, ਲਾਈਟਾਂ ਦੀ ਗੱਲ ਚੱਲੀ, ਲਾਈਟਾਂ ਹੈ ਨਹੀਂ ਜੀ, ਲਾਈਟਾਂ ਫਲਾਣਾ। ਅਸੀਂ ਪੁੱਛਿਆ ਪੁੱਛਿਆ ਕਿਸੇ ਨੂੰ ਜਿਹੜਾ ਇੱਥੇ ਰਣਧੀਰ ਸਿੰਘ ਲਾਈਟਾਂ ਦਾ ਦੇਖਦੇ ਨੇ ਬਿਜਲੀ ਦਾ ਕੰਮ, ਉਹ ਕਹਿੰਦੇ ਲਾਈਟਾਂ ਤਾਂ ਪਈਆਂ ਨੇ, ਲਾਈਟਾਂ ਸੰਤਾਲੀ ਲਾਈਟਾਂ ਪਈਆਂ ਨੇ, ਤਕਰੀਬਨ ਬਾਨਵੇਂ ਹਜ਼ਾਰ ਦੀਆਂ, ਲੱਖ ਦੇ ਕਰੀਬ ਲਾਈਟਾਂ ਨੇ, ਤੇ ਦਸ ਮਹੀਨੇ ਤੋਂ ਵੱਧ ਉਹਨਾਂ ਨੂੰ ਪਈਆਂ ਨੂੰ ਹੋ ਗਏ ਤੇ ਅੱਜ ਤੱਕ ਲਾਈਟਾਂ ਨਹੀਂ ਲਾਈਆਂ ਗਈਆਂ। ਜਦੋਂ ਉਹਨੂੰ ਮੈਂ ਪੁੱਛਿਆ ਕਿ ਕਿਉਂ ਨਹੀਂ ਲਾਈਆਂ, ਕਿਉਂ, ਉਹ ਕਹਿੰਦੇ ਜੀ ਮੈਂ ਈਓ ਸਾਹਿਬ ਨੂੰ ਤੇ ਪ੍ਰਧਾਨ ਸਾਹਿਬ ਨੂੰ ਕਈ ਵਾਰੀ ਕਹਿ ਚੁੱਕਿਆ, ਪਰ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਸਰ ਜਾਣਾ। ਮਤਲਬ ਨਾ ਉਹ ਉਹ ਕਹਿੰਦੇ, ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਇਹਦੀ ਜਿਹੜੀ ਗਰੰਟੀ ਡੇਟ ਹੈ ਜਿਹੜੀ ਸਾਲ ਦੋ ਸਾਲ ਜਿੰਨੀ ਵੀ ਉਹ ਵੀ ਖਤਮ ਹੋ ਜਾਊਗੀ। ਸੋ ਮੈਂ ਦੇਖਿਆ ਚਾਰ ਚਾਰ ਹਜ਼ਾਰ ਦੀ ਲਾਈਟ ਹੈਗੀ, ਪੰਜ ਪੰਜ ਹਜ਼ਾਰ ਦੀ ਆਪਾਂ ਖਰਾਬ ਕੀਤੀ ਹੋਈ ਇਹਨਾਂ ਨੇ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਲੋਕਾਂ ਦੇ ਨਾਲ ਕਿਉਂ ਇੱਦਾਂ ਕਰਦੇ ਨੇ। ਸ਼ਹਿਰ ਦਾ ਕੰਮ ਹੈਗਾ, ਇਹ ਕੁਤਾਹੀ ਕਰਦੇ ਨੇ ਡਿਊਟੀ ਦੇ ਵਿੱਚ ਆਪਣੀ। ਸੋ ਮੈਂ ਇਹ ਵੀ ਕਿਹਾ ਕਿ ਸਖਤ ਹਦਾਇਤ ਵੀ ਕੀਤੀ ਕਿ ਪ੍ਰੋਪਰ ਜਿਹੜੇ ਇਹਨੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਲੋਕਾਂ ਦਾ ਪੈਸਾ ਜਿਹੜਾ ਬਰਬਾਦ ਕੀਤਾ ਜਾ ਰਿਹਾ। ਇਹ ਇਸੇ ਸ਼ਹਿਰ ਦੇ ਆਪਾਂ ਰਹਿੰਦੇ ਹਾਂ, ਇਸੇ ਸ਼ਹਿਰ 'ਚੋਂ ਆਪਾਂ ਜਿੱਤੇ ਹਾਂ, ਇਸੇ ਸ਼ਹਿਰ 'ਚੋਂ ਲੋਕਾਂ ਦੇ ਨਾਲ ਰਹਿੰਦੇ ਹਾਂ, ਪਰ ਕਿਉਂ ਲੋਕਾਂ ਦੇ ਨਾਲ ਇਹ ਧੱਕਾ ਕੀਤਾ ਜਾਂਦਾ, ਕਿਉਂ ਲੋਕਾਂ ਨੂੰ ਹਨੇਰੇ 'ਚ ਰੱਖਿਆ ਜਾਂਦਾ, ਮੈਨੂੰ ਹਜੇ ਤੱਕ ਇਹ ਗੱਲ ਇਹ ਇਹ ਪ੍ਰਧਾਨ ਸਾਹਿਬ ਨੂੰ ਤੇ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਸੋਚਣੀ ਚਾਹੀਦੀ। ਸੋ ਬੜੀ ਮਾੜੀ ਗੱਲ ਹੈ। ਸੋ ਇਹ 'ਤੇ ਜੋ ਵੀ ਬਣਦੀ ਕਾਰਵਾਈ।
ਤੇ ਸਰ, ਅ, ਜਿਹੜੀ ਔਨ ਰੋਡ ਮੇਨ ਰੋਡ ਹੈ ਫਤਿਹਗੜ੍ਹ ਸਾਹਿਬ ਤੋਂ ਮੋਰਿੰਡਾ ਜਾਂਦਾ, ਉਸ 'ਤੇ ਵੀ ਜਿਹੜੇ ਨੇ ਪੋਲ ਵੀ ਜਿਹੜੇ ਨੇ ਉਹ ਪਹਿਲੋਂ ਜਦੋਂ ਸੜਕ ਦਾ ਨਿਰਮਾਣ ਕੀਤਾ ਗਿਆ ਸੀਗਾ ਤਾਂ ਪੋਲ ਲਾਏ ਗਏ ਸੀਗੇ, ਹੁਣ ਲਾਈਟਾਂ ਤਾਂ ਦੂਰ ਦੀ ਗੱਲ ਹੈ, ਜਿਹੜੇ ਉਹ ਪੋਲ ਵੀ ਮਤਲਬ ਉੱਥੋਂ ਗਾਇਬ ਹੋ ਗਏ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਲਿਆਂਦੀ ਧਿਆਨ ਦੇ, ਮੈंने ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਮੈਨੂੰ ਦੱਸਿਆ ਜਾਵੇ ਇਹਦੇ ਬਾਰੇ। ਉਹੀ ਜਿਵੇਂ ਇਹਦੇ ਲਈ ਹਾਂਜੀ ਐਂ ਹੋ ਜਾਊਗਾ, ਫਲਾਣਾ ਹੋ ਜਾਊਗਾ, ਕਿਉਂਕਿ ਪਤਾ ਨਹੀਂ, ਜਿਵੇਂ ਤੁਹਾਨੂੰ ਪਤਾ ਹੀ ਹੈ ਈਓ ਸਾਹਿਬ ਤੇ ਸਾਰਿਆਂ ਤੇ ਪਹਿਲੇ ਇਹਨਾਂ ਤੇ ਵਿਜੀਲੈਂਸ ਦੀ ਜਾਂਚ ਚੱਲਦੀ ਹੈਗੀ ਹੈ। ਸੋ ਜੇ ਗਲਤ ਕੰਮ ਕੀਤੇ ਹੋਏ ਨੇ ਤਾਂ ਹੀ ਆਪਾਂ ਡਰਦੇ ਫਿਰਦੇ ਭਾਜੀ। ਇਹ ਠੋਸ ਆਨਸਰ ਨਹੀਂ ਕੋਈ ਦਿੰਦੇ, ਠੋਸ ਉੱਤਰ ਨਹੀਂ ਦਿੰਦੇ। ਇਸੇ ਕਰਕੇ ਮੈਨੂੰ ਅੱਜ ਕੈਮਰੇ ਸਾਹਮਣੇ ਹੋ ਕੇ ਬੋਲਣਾ ਪਿਆ ਕਿ ਜਿਹੜੀ ਵੀ ਜਿਹੜਾ ਵੀ ਬਣਦਾ ਦੋਸ਼ੀ ਹੋਊਗਾ, ਉਹਦੇ ਖਿਲਾਫ ਕਾਰਵਾਈ।
ਠੀਕ ਹੈ। ਤੇ ਸਰ, ਜੇ ਗੱਲ ਕੀਤੀ ਜਾਵੇ ਵੀ ਹੁਣ ਅ, ਸੀਵਰੇਜ ਦੀ ਵੀ, ਕਈ ਮੁਹੱਲਿਆਂ ਦੇ ਵਿੱਚ ਸੀਵਰੇਜ ਤਾਂ ਜਿਹੜਾ ਆ ਉਹ ਮਤਲਬ ਕੰਪਲੀਟ ਨਹੀਂ ਹੋਇਆ ਹੈਗਾ, ਬਟ ਇੱਥੇ ਸੀਵਰੇਜ ਪਲਾਂਟ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹਦੀ ਓਪਨਿੰਗ ਦੀ ਗੱਲ ਕੀਤੀ ਜਾਂਦੀ ਹੈ, ਪਰ ਜਿਹੜਾ ਪੁਰਾਣਾ ਸੀਵਰੇਜ ਪਿਆ ਹੋਇਆ ਆ, ਚਾਹੇ ਉਹ ਸਾਲ ਪਹਿਲਾਂ ਅ, ਪਿਆ ਹੋਵੇ ਜਾਂ ਛੇ ਮਹੀਨੇ ਪਹਿਲਾਂ ਪਿਆ ਹੋਵੇ, ਉਹ ਵੀ ਟੁੱਟ ਰਿਹਾ ਆ ਤੇ ਉਹਦਾ ਵੀ ਪਾਣੀ ਜਿਹੜਾ ਆ ਸਿਮ ਰਿਹਾ ਆ, ਜੇ ਅ, ਜਿਨ੍ਹਾਂ ਨੇ ਕਨੈਕਸ਼ਨ ਆਪਣੇ ਘਰਾਂ ਚੋਂ ਕਰਾਏ ਹੋਏ ਆ, ਤੇ ਉਸ ਦੇ ਬਾਰੇ ਅ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਕਹਾਵਤ ਆ, ਕਾਹਲੀ ਅੱਗੇ ਟੋਏ। ਉਦੋਂ ਸਰਕਾਰ ਜਾਣ ਦਾ ਸਮਾਂ ਸੀਗਾ, ਸਾਰੇ ਆਪਣੀ ਆਪਣੀ ਉਦਘਾਟਨਾਂ 'ਚ ਲੱਗ ਗਏ ਕਿ ਸੀਵਰੇਜ ਪਾਓ, ਉੱਪਰੋਂ ਲੋਕ ਟਾਈ ਲਾਓ, ਰੀਬਨ ਕੱਟੋ, ਹਾਂਜੀ ਸੀਵਰੇਜ ਪੈ ਗਿਆ। ਉਹ ਨਾ ਤਾਂ ਕਿਸੇ ਨੇ ਨਿਕਾਸੀ ਸੋਚੀ, ਨਾ ਕਿਸੇ ਨੇ ਲੈਵਲਿੰਗ ਸੋਚੀ, ਨਾ ਐਸ ਟੀ ਪੀ ਬਾਰੇ ਸੋਚਿਆ। ਸੋ ਮੈਨੂੰ ਨਹੀਂ ਸਮਝ ਆਈ ਕੀ ਕੀਤਾ। ਤੇ ਉਹੀ ਸ਼ਹਿਰ ਦੇ ਸਾਡੇ ਵਿਚਾਰੇ ਲੋਕ ਸੀ ਭੋਲੇ ਭਾਲੇ, ਤਾੜੀਆਂ ਮਾਰਦੇ ਰਹੇ ਕਿ ਐਮ ਐਲ ਏ ਸਾਹਿਬ ਨੇ ਫਲਾਣਾ ਕਰਤਾ, ਈਓ ਸਾਹਿਬ ਨੇ ਫਲਾਣਾ ਕਰਤਾ, ਪ੍ਰਧਾਨ ਨੇ ਫਲਾਣਾ ਕਰਤਾ। ਮੈਂ ਉਹਨਾਂ ਨੂੰ ਇਹੀ ਕੁਐਸਚਨ ਕਰਦਾ ਕਿ ਜੇ ਇਸ ਕੰਮ ਸਹੀ ਸੀਗਾ ਤਾਂ ਸਾਨੂੰ ਉਹ ਟੁੱਟਦਾ ਕਿਉਂ ਆ? ਇਹਨਾਂ ਦੀ ਲਾਈਫ ਬਹੁਤ ਲੰਬੀ ਹੁੰਦੀ ਹੈ। ਸੋ ਬਹੁਤ ਵੱਡੇ ਪੱਧਰ ਤੇ ਇਹ 'ਚ ਘਪਲੇਬਾਜ਼ੀ ਹੈ, ਜਿਹਦੇ ਜਾਂਚ ਬਾਰੇ ਵਿਜੀਲੈਂਸ ਨੂੰ ਲਿਖ ਕੇ ਵੀ ਦਿੱਤਾ ਹੋਇਆ ਸਾਡੇ ਜਿਹੜੇ ਕਈ ਕੌਂਸਲਰ ਸਾਹਿਬਾਨਾਂ ਨੇ। ਸੋ ਇਹ ਉਹਦੀ ਜਿਹੜੀ ਜਾਂਚ ਹੈ ਉਹਦੀ ਪ੍ਰੋਪਰ ਚੱਲੇ।
ਸਰ, ਦੋ ਕੁ ਮਹੀਨੇ ਪਹਿਲਾਂ ਜਿਹੜੀ ਆ ਨਗਰ ਕੌਂਸਲ ਵੱਲੋਂ ਅਨਾਉਂਸਮੈਂਟ ਵੀ ਕਰਾਈ ਗਈ ਸੀਗੀ ਵੀ ਜਿਨ੍ਹਾਂ ਨੇ ਆਪਣੇ ਕਨੈਕਸ਼ਨ ਜਿਹੜੇ ਨੇ ਉਹ ਅ, ਇਹਦੇ ਵਿੱਚ ਪਵਾਉਣੇ ਨੇ, ਅ, ਅ, ਇਹ ਸੀਵਰੇਜ ਦੇ ਵਿੱਚ ਪਵਾਉਣੇ ਨੇ, ਤਾਂ ਉਹ ਜਦ ਤੱਕ ਕੋਈ ਨਿਕਾਸੀ ਨਹੀਂ ਹੈਗੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਇਹ ਚਾਲੂ ਨਹੀਂ ਕੀਤਾ ਗਿਆ, ਤਾਂ ਫਿਰ ਅਨਾਉਂਸਮੈਂਟ ਜਿਹੜੀ ਹੈ ਇਹ ਨਗਰ ਕੌਂਸਲ ਵੱਲੋਂ ਅ, ਕਰਵਾਈ ਜਾ ਰਹੀ ਹੈ।
ਦੇਖੋ, ਨਗਰ ਕੌਂਸਲ ਆਪਣੇ ਆਪ ਦੇ ਇੱਕ ਸੰਸਥਾ ਹੈ, ਆਪਣੇ ਆਪ ਦੀ ਇੱਕ ਬੋਡੀ ਹੈ। ਇਹਦੇ ਜਿਹੜੇ ਪ੍ਰਧਾਨ ਜੀ ਹੁੰਦੇ ਨਗਰ ਕੌਂਸਲ ਦੇ, ਉਹ ਸਾਰੇ ਆਲ ਇਨ ਆਲ ਨਗਰ ਕੌਂਸਲ ਦਾ ਕੰਮ ਦੇਖਦੇ ਨੇ, ਈਓ ਸਭ ਦੇ ਨਾਲ ਰਲ ਕੇ। ਸੋ ਮੈਨੂੰ ਨਹੀਂ ਪਤਾ ਕਿਉਂ ਕਰਦੇ ਨੇ, ਕਈ ਗੱਲਾਂ ਤਾਂ ਸਾਨੂੰ ਦੱਸੇ ਬਿਨਾਂ ਵੀ ਕਰ ਲੈਂਦੇ ਨੇ, ਰੱਬ ਜਾਣਦਾ, ਉਹ ਪ੍ਰਧਾਨ ਜੀ ਜਾਣਦੇ ਹੋਣਗੇ। ਉਹ ਪਹਿਲਾਂ ਤੋਂ ਜਿਵੇਂ ਤੁਸੀਂ ਅਨਾਉਂਸਮੈਂਟ ਕਰ ਦਿੱਤੀ, ਗੁੰਮਰਾਹ ਕਰ ਦਿੱਤਾ, ਆਹ ਦੇਖੋ ਗੁੰਮਰਾਹ ਕਰਨ ਲਈ ਲਾਈਟਾਂ ਹੈ ਹੀ ਨਹੀਂ ਗਈਆਂ ਜੀ। ਸੋ ਇਹਦਾ ਕੰਮ ਹੈ। ਸੋ ਜੇ ਸਹੀ ਤਰੀਕੇ ਨਾਲ ਕੰਮ ਕਰਦੇ ਹੁੰਦੇ ਤਾਂ ਮੈਂ ਐਪਰੀਸ਼ੀਏਟ ਕਰਦਾ, ਬਟ ਇਹ ਸ਼ਹਿਰ ਨੂੰ ਵੀ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਤੇ ਗਲਤ ਕੰਮ ਕੀਤਾ ਜਾ ਰਿਹਾ, ਇਹ ਮੈਨੂੰ ਪਤਾ।
ਸਰ, ਨਗਰ ਕੌਂਸਲ ਵੱਲੋਂ ਜਿਹੜੇ ਨੇ ਅ, ਹੋਰ ਵੀ ਉਸਾਰੀਆਂ ਕੀਤੀਆਂ ਗਈਆਂ, ਬੜੇ ਲੰਬੇ ਸਮੇਂ ਤੋਂ ਜਿਹੜਾ ਸਿਟੀ ਦੇ ਕੋਲ ਬਾਥਰੂਮ ਹੈ ਤੇ ਉਹਨਾਂ ਦੇ ਉੱਤੋਂ ਇਹ ਵੀ ਮਤਲਬ ਪਤਾ ਲੱਗਿਆ ਸੀਗਾ ਕਿ ਜਿਹੜਾ ਅ, ਉੱਪਰ ਮੋਟਰ ਜਿਹੜਾ ਟੁੱਲੂ ਪੰਪ ਅ, ਪਾਣੀ ਚੜ੍ਹਾਉਣ ਵਾਸਤੇ ਲਾਇਆ ਸੀ, ਉਹ ਵੀ ਗਾਇਬ ਹੈ ਜੀ। ਤੇ ਤੇ ਨਗਰ ਕੌਂਸਲ ਦੀ ਕਾਰਗੁਜ਼ਾਰੀ ਤੇ ਕਾਫੀ ਵੱਡੇ ਸਵਾਲ ਉੱਠਦੇ ਨੇ ਸਰ।
ਉਹਨਾਂ ਦੇ ਵੀ
ਇਹ ਸਾਰਾ ਜੀ ਬਾਥਰੂਮਾਂ ਦਾ ਤੇ ਸਾਰਾ ਜਿਹੜਾ ਉਹ ਇਨਕੁਆਰੀ ਦੇ ਵਿੱਚ ਪਾ ਦਿੱਤਾ ਗਿਆ। ਕਾਰਗੁਜ਼ਾਰੀ ਤੇ ਸਵਾਲ ਨਹੀਂ, ਕਾਰਗੁਜ਼ਾਰੀ ਤੇ ਸ਼ੱਕ ਵੀ ਨਹੀਂ, ਤੇ ਗੱਲ ਮੈਨੂੰ ਯਕੀਨ ਹੈ ਕਿ ਇਹ ਕੰਮ ਸਹੀ ਨਹੀਂ ਹੋਇਆ। ਮੈਂ ਦਾਅਵੇ ਨਾਲ ਕਹਿੰਦਾ, ਇਸ ਕਰਕੇ ਵਿਜੀਲੈਂਸ ਦੀ ਜਾਂਚ ਜਿਹੜੀ ਇਹਨਾਂ ਦੀ ਚੱਲ ਰਹੀ ਹੈ, ਜੋ ਵੀ ਹੋਊਗਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਸੋ ਲੋਕਾਂ ਦੀ ਬੜੀ ਸਾਹਮਣੇ ਬੜੀ ਜਲਦੀ ਸਾਹਮਣੇ ਆ ਜਾਊਗਾ, ਜਿਹੜਾ ਵੀ ਕਸੂਰਵਾਰ ਹੋਊਗਾ ਉਹ ਉੱਤੇ ਬਣਦੀ ਕਰ।
ਠੀਕ ਹੈ, thank you.
Live Tej channel ਦੇ ਲਈ ਬਸੀ ਪਠਾਣਾ ਤੋਂ ਜਸਵਿੰਦਰ।